ਨਾਨਕ ਸਿੰਘ ਜੀ ਦੇ ਨਾਵਲ ਪ੍ਰਾਸਚਿਤ ਦਾ ਅਗਲਾ ਭਾਗ। ਇੱਕ ਵਾਰੀ ਆਦਮੀ ਨੂੰ ਹੱਥੀਂ ਪਾਈਆਂ ਗੰਢਾਂ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ ਹਨ। ਕਿੱਟੀ ਦੀ ਮਾਂ ਨਾਲ ਵੀ ਇਹੋ ਗੱਲ ਵਾਪਰੀ। ਉਹ ਬਰਾਸਕੀ ਉੱਤੇ ਬੜੀ ਰੀਝ ਪਈ ਸੀ ਤੇ ਕਿੱਟੀ ਲਈ ਆਪਣੀ ਜਾਚੇ ਉਸ ਨੇ ਬਹੁਤ ਸੋਹਣਾ ਤੇ ਯੋਗ ਵਰ ਚੁਣਿਆ ਸੀ। ਪਰ ਜਿਉਂ ਹੀ ਬਰਾਸਕੀ ਹੋਰੀਂ ਕਿੱਟੀ ਦੇ ਪਿਆਰ ਨੂੰ ਅੱਧ ਵਿਚਾਲੇ ਛੱਡ ਕੇ ਤੁਰਦੇ ਬਣੇ, ਬੁੱਢੇ ਨੂੰ ਆਪਣੀ ਕੀਤੀ ਉੱਤੇ ਬੜਾ ਪਛਤਾਵਾ ਹੋਣ ਲੱਗਾ। ਖਾਸ ਕਰਕੇ ਜਦ ਉਸਨੇ ਬਰਾਸਕੀ ਦੇ ਅੰਨਾ ਨਾਲ ਅਯੋਗ ਸਬੰਧਾਂ ਦੀ ਖ਼ਬਰ ਸੁਣੀ ਤਾਂ ਉਸਨੇ ਰੱਬ ਦਾ ਹਜ਼ਾਰ-ਹਜ਼ਾਰ ਸ਼ੁਕਰ ਕੀਤਾ ਕਿ ਜਿਸ ਨੇ ਉਸਦੀ ਧੀ ਨੂੰ ਐਸੇ ਦੁਰਾਚਾਰੀ ਦੇ ਲੜ ਲੱਗਣੋਂ ਬਚਾ ਲਿਆ। ਉਹ ਆਪਣੇ ਪਤੀ ਪਾਸੋਂ ਬਹੁਤ ਹੀ ਸ਼ਰਮਿੰਦੀ ਸੀ, ਕਿਉਂਕਿ ਕਿੱਟੀ ਦੇ ਪਿਤਾ ਨੇ ਸ਼ੁਰੂ ਵਿੱਚ ਹੀ ਉਹਨੂੰ ਕਹਿ ਦਿੱਤਾ ਸੀ ਕਿ ਮੈਨੂੰ ਇਸ ਆਦਮੀ ਦਾ ਚਾਲ-ਚਲਣ ਚੰਗਾ ਨਹੀਂ ਲੱਗਦਾ। ਪਰ ਬੁੱਢੀ ਨੇ ਉਸਦੀ ਇੱਕ ਨਾ ਸੁਣੀ। ਉਹ ਆਪਣੇ ਆਪ ਨੂੰ ਬਾਰ-ਬਾਰ ਲਾਹਨਤਾਂ ਪਾਉਂਦੀ ਸੀ ਕਿ ਕਿਉਂ ਉਸਨੇ ਬਰਾਸਕੀ ਨੂੰ ਘਰ ਵਿੱਚ ਆਉਣ-ਜਾਣ ਦੀ ਖੁੱਲ੍ਹ ਦਿੱਤੀ, ਜਿਸ ਦਾ ਫਲ ਰੂਪ ਕਿੱਟੀ ਦੀ ਜ਼ਿੰਦਗੀ ਤੇ ਸਿਹਤ ਦੋਵੇਂ ਖ਼ਤਰੇ ਵਿੱਚ ਪੈ ਗਈਆਂ। ਇੱਧਰ ਜਿਉਂ ਹੀ ਬੁੱਢੀ ਨੇ ਸੁਣਿਆ ਕਿ ਲੇਵਿਨ ਨੇ ਫਿਰ ਕਿੱਟੀ ਪਾਸੋਂ ਵਿਆਹ ਦੀ ਮੰਗ ਕੀਤੀ ਹੈ ਤਾਂ ਉਸਦੀ ਖੁਸ਼ੀ ਦਾ ਕੋਈ ਅੰਤ ਨਾ ਰਿਹਾ। ਅਬਲਾਸਕੀ ਦੀ ਪਾਰਟੀ ਤੋਂ ਦੂਜੇ ਦਿਨ ਲੇਵਿਨ ਉਹਨਾਂ ਦੇ ਘਰ ਇਹ ਜਾਣਨ ਲਈ ਆਇਆ ਕਿ ਕਿੱਟੀ ਦੇ ਮਾਪਿਆਂ ਨੇ ਉਸਦੀ ਬੇਨਤੀ ਨੂੰ ਪ੍ਰਵਾਨ ਕੀਤਾ ਹੈ ਕਿ ਨਹੀਂ। ਕਿੱਟੀ ਦੀ ਮਾਂ ਨੇ ਗਦਗਦ ਹੋ ਕੇ ਉਸ ਨੂੰ ਕਿਹਾ, "ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਤੁਹਾਡੇ ਪਿਆਰ ਦੀ ਟੁੱਟ ਚੁੱਕੀ ਤੰਦ ਮੁੜ ਗੰਢੀ ਗਈ ਹੈ। ਪਰਮਾਤਮਾ ਰਹਿੰਦੀ ਦੁਨੀਆ ਤੀਕ ਮੇਰੇ ਬੱਚਿਓ ਤੁਹਾਡੇ ਪਿਆਰ ਨੂੰ ਅਟੱਲ ਰੱਖੇ।" ਕਹਿੰਦਿਆਂ-ਕਹਿੰਦਿਆਂ ਬੁੱਢੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਤੇ ਉਸਨੇ ਲੇਵਿਨ ਨੂੰ ਗਲ ਨਾਲ ਲਾ ਕੇ ਰੱਜਵੀਆਂ ਅਸੀਸਾਂ ਦਿੱਤੀਆਂ। ਕਿੱਟੀ ਦੇ ਪਿਤਾ ਨੇ ਵੀ ਇਸ ਖੁਸ਼ੀ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਉਸ ਤੋਂ ਬਾਅਦ ਵਿਆਹ ਦੀ ਚਰਚਾ ਚੱਲ ਪਈ। ਇਸ ਤੋਂ ਬਾਅਦ ਜਦ ਲੇਵਿਨ ਪਾਸੋਂ ਪੁੱਛਿਆ ਗਿਆ ਤਾਂ ਉਸਨੇ ਉੱਤਰ ਵਿੱਚ ਕਿਹਾ, "ਮੇਰੇ ਲਈ ਤਾਂ ਇੱਕ ਦਿਨ ਦੀ ਦੇਰ ਵੀ ਅਸਹਿ ਹੈ।" ਅਖੀਰ ਫੈਸਲਾ ਹੋਇਆ ਕਿ ਜਿੱਥੋਂ ਤੀਕ ਹੋ ਸਕੇ ਵਿਆਹ ਦੀ ਰਸਮ ਛੇਤੀ ਤੋਂ ਛੇਤੀ ਪੂਰੀ ਕੀਤੀ ਜਾਵੇ। ਪਰ ਬਹੁਤ ਜਲਦੀ ਕਰਦਿਆਂ ਵੀ ਮਹੀਨਾ ਸਵਾ ਮਹੀਨਾ ਲੱਗ ਹੀ ਗਿਆ। ਲੇਵਿਨ ਦੀ ਖੁਸ਼ੀ ਦਾ ਕੋਈ ਪਾਰਾਵਾਰ ਨਹੀਂ ਸੀ। ਆਪਣੀ ਜਿਸ ਕਾਮਨਾ ਨੂੰ ਉਹ ਸਵਰਗੀ ਜਿਹਾ ਸੁਪਨਾ ਸਮਝਦਾ ਸੀ ਤੇ ਜਿਸ ਦੀ ਸਫਲਤਾ ਦੀ ਉਸਨੂੰ ਉੱਕਾ ਆਸ ਨਹੀਂ ਸੀ ਰਹੀ, ਉਹੀ ਆਸ ਇਤਨੀ ਸੋਹਣੀ ਤਰ੍ਹਾਂ ਪੂਰੀ ਹੁੰਦੀ ਦਿਸੀ ਤਾਂ ਉਹ ਆਪਣੇ ਆਪ ਨੂੰ ਬੜਾ ਵਡਭਾਗਾ ਸਮਝਣ ਲੱਗਾ। ਅਖੀਰ ਵਿਆਹ ਦਾ ਦਿਨ ਆ ਪਹੁੰਚਾ। ਮਾਸਕੋ ਅਤੇ ਪੀਟਰਸਬਰਗ ਦੇ ਅਨੇਕਾਂ ਟੱਬਰ ਉਸ ਉਤਸਵ ਵਿੱਚ ਸ਼ਾਮਲ ਹੋਏ। ਗਿਰਜੇ ਵਿੱਚ ਜਦ ਮੁੱਖ ਪਾਦਰੀ ਦੋਹਾਂ ਦੇ ਦੰਪਤੀ ਜੀਵਨ ਦੀ ਸ਼ੁਭ ਕਾਮਨਾ ਲਈ ਮੰਤਰ ਪੜ੍ਹ ਰਿਹਾ ਸੀ ਤਾਂ ਲੇਵਿਨ ਤੇ ਕਿੱਟੀ ਦੇ ਦਿਲਾਂ ਵਿੱਚ ਪਿਆਰ ਦੀਆਂ ਲਹਿਰਾਂ ਉੱਠ ਰਹੀਆਂ ਸਨ। ਦੋਹਾਂ ਨੂੰ ਇਹ ਸਾਰੀ ਕਾਰਵਾਈ ਸੁਪਨਾ ਜਿਹਾ ਮਾਲੂਮ ਹੁੰਦੀ ਸੀ। ਵਿਆਹ ਤੋਂ ਬਾਅਦ ਲੇਵਿਨ ਨੇ ਇਹ ਮੰਗ ਕੀਤੀ ਕਿ ਹਨੀਮੂਨ ਲਈ ਰੂਸ ਤੋਂ ਬਾਹਰ ਦੀ ਯਾਤਰਾ ਕੀਤੀ ਜਾਵੇ, ਪਰ ਕਿੱਟੀ ਨੇ ਦਿਹਾਤ ਵਿੱਚ ਆਪਣੇ ਪਤੀ ਦੇ ਪਿੰਡ ਰਹਿ ਕੇ ਇਹ ਸਮਾਂ ਬਿਤਾਉਣ ਦੀ ਸਲਾਹ ਪ੍ਰਗਟ ਕੀਤੀ। ਲੇਵਿਨ ਨੂੰ ਲਾਚਾਰ ਹੋ ਕੇ ਦੁਲਹਨ ਦਾ ਆਖਾ ਮੰਨਣਾ ਪਿਆ। ਦੁਲਹਨ ਨੂੰ ਨਾਲ ਲੈ ਕੇ ਜਦ ਲੇਵਿਨ ਆਪਣੀ ਜ਼ਿਮੀਂਦਾਰੀ 'ਤੇ ਪਹੁੰਚਾ ਤਾਂ ਬੁੱਢੀ ਦਾਈ ਅਗਾਥਾ ਤੋਂ ਲੈ ਕੇ ਛੋਟੇ-ਛੋਟੇ ਨੌਕਰਾਂ ਤੱਕ ਸਾਰੇ ਹੀ ਖੁਸ਼ੀ ਨਾਲ ਦੀਵਾਨੇ ਹੋ ਉੱਠੇ।
ਆਪਣੇ ਮਾਲਕ ਨਾਲ ਸਾਰਿਆਂ ਦਾ ਅਨੋਖਾ ਪਿਆਰ ਸੀ। ਅਗਾਥਾ ਨੇ ਲੇਵਿਨ ਦੇ ਮਾਂ ਦੇ ਰੂਪ ਵਿੱਚ ਹੋ ਕੇ ਵਹੁਟੀ ਦਾ ਸਵਾਗਤ ਕੀਤਾ, ਕਿਉਂਕਿ ਘਰ ਦਾ ਸਾਰਾ ਕਾਰੋਬਾਰ ਉਸ ਦੇ ਹੱਥ ਵਿੱਚ ਸੀ। ਉਸ ਵਿਚਾਰੀ ਨੂੰ ਤਾਂ ਉਮੀਦ ਨਹੀਂ ਸੀ ਰਹੀ ਕਿ ਲੇਵਿਨ ਵੀ ਕਦੀ ਵਿਆਹ ਕਰਾਏਗਾ, ਤੇ ਜਦ ਬੁੱਢੀ ਨੇ ਵੇਖਿਆ ਕਿ ਲੇਵਿਨ ਨੇ ਨਾ ਕੇਵਲ ਵਿਆਹ ਹੀ ਕਰਾਇਆ ਹੈ, ਸਗੋਂ ਅਤਿ ਸੋਹਣੀ ਤੇ ਸੁਚੱਜੀ ਵਹੁਟੀ ਘਰ ਵਿੱਚ ਆਈ ਹੈ, ਤਾਂ ਉਹ ਸਨੇਹ ਭਰਪੂਰ ਹੋ ਉੱਠੀ। ਕਿੱਟੀ ਨੇ ਘਰ ਵਿੱਚ ਪ੍ਰਵੇਸ਼ ਕਰਦਿਆਂ ਹੀ ਹੌਲੀ-ਹੌਲੀ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਆਪਣੇ ਸਿਰ ਲੈ ਲਈਆਂ। ਜਦ ਕਿੱਟੀ ਰਸੋਈ ਦਾ ਪ੍ਰਬੰਧ ਕਰਦੀ, ਕਮਰਿਆਂ ਨੂੰ ਸੁੰਗੜਤਾ ਨਾਲ ਸਜਾਉਂਦੀ ਤੇ ਨੌਕਰਾਂ ਨੂੰ ਸੋਹਣੀ ਜੁਗਤ ਨਾਲ ਵੱਖੋ-ਵੱਖਰੇ ਕੰਮ ਸਮਝਾਉਂਦੀ, ਤਾਂ ਲੇਵਿਨ ਦੇ ਦਿਲ ਨੂੰ ਕੁਝ ਤਕਲੀਫ਼ ਜਿਹੀ ਹੁੰਦੀ। ਉਸ ਦਾ ਖ਼ਿਆਲ ਸੀ, ਵਿਆਹ ਤੋਂ ਬਾਅਦ ਬੱਸ ਪਤੀ-ਪਤਨੀ ਲਈ ਛੁੱਟ ਪ੍ਰੇਮ ਆਲਿੰਗਨ ਤੇ ਕਵੀ ਕਲਪਨਾ ਤੋਂ ਦੂਸਰਾ ਕੰਮ ਹੀ ਕੋਈ ਨਹੀਂ ਰਹੇਗਾ। ਪਰ ਕਿੱਟੀ ਨੂੰ ਛੋਟੇ ਕੰਮਾਂ ਵਿੱਚ ਮਗਜ਼-ਪੱਚੀ ਕਰਦੀ ਵੇਖ ਕੇ ਉਸ ਦਾ ਦਿਲ ਕਾਹਲਾ-ਕਾਹਲਾ ਪੈਣ ਲੱਗਦਾ। ਕਿੱਟੀ ਦੇ ਸੁਭਾਅ ਦੀ ਇਸ ਨਵੀਂ ਵਿਸ਼ੇਸ਼ਤਾ ਤੋਂ ਜਾਣੂ ਹੋਣ 'ਤੇ ਲੇਵਿਨ ਦੀਆਂ ਰੰਗੀਲੀ ਕਲਪਿਤ ਦੁਨੀਆਂ ਨੂੰ ਧੱਕਾ ਜਿਹਾ ਵੱਜਾ। ਕਈ ਵਾਰੀ ਨਿੱਕੀਆਂ-ਨਿੱਕੀਆਂ ਗੱਲਾਂ ਤੋਂ ਦੋਹਾਂ ਵਿੱਚ ਨੋਕ-ਝੋਕ ਹੋ ਜਾਂਦੀ। ਕਿੱਟੀ ਨਾਲ ਉਹ ਕਦੀ ਵੀ ਕਿਸੇ ਗੱਲ ਤੋਂ ਝਗੜ ਸਕਦਾ ਹੈ ਜਾਂ ਕਿੱਟੀ ਉਸ ਨਾਲ ਛਿੱਬੀ ਹੋ ਸਕਦੀ ਹੈ, ਇਸ ਦਾ ਲੇਵਿਨ ਨੂੰ ਸੁਪਨੇ ਵਿੱਚ ਵੀ ਖ਼ਿਆਲ ਨਹੀਂ ਸੀ। ਪਰ ਹੁਣ ਉਸ ਨੇ ਵੇਖਿਆ ਕਿ ਜਦ ਕਦੀ ਉਸ ਨੂੰ ਘਰ ਆਉਣ ਵਿੱਚ ਦੇਰ ਹੋ ਜਾਂਦੀ ਹੈ ਤਾਂ ਕਿੱਟੀ ਰੁੱਸ ਬਹਿੰਦੀ। ਜਦ ਉਹ ਕਿੱਟੀ ਨੂੰ ਕਹਿੰਦਾ, "ਕਿੱਟੀ, ਇਹ ਤੇਰੀ ਬੇਇਨਸਾਫ਼ੀ ਹੈ," ਤਾਂ ਕਿੱਟੀ ਹੋਰ ਜ਼ਿਆਦਾ ਰੁੱਸਦੀ। ਕਈ ਵਾਰ ਤਾਂ ਰੋਣਾ ਹੀ ਸ਼ੁਰੂ ਕਰ ਦਿੰਦੀ। ਇਸ ਨਾਲ ਲੇਵਿਨ ਨੂੰ ਕਦੇ ਗੁੱਸਾ ਆ ਜਾਂਦਾ, ਪਰ ਉਹ ਸਾਰਾ ਜ਼ੋਰ ਲਾ ਕੇ ਗੁੱਸੇ ਨੂੰ ਪੀ ਜਾਣ ਦੀ ਕੋਸ਼ਿਸ਼ ਕਰਦਾ। ਇਸੇ ਤਰ੍ਹਾਂ ਕਦੇ ਝਗੜਾ, ਕਦੇ ਸੁਲਾਹ ਹੁੰਦੀ ਰਹਿੰਦੀ, ਪਰ ਇਸ ਨਾਲ ਉਹਨਾਂ ਦੇ ਸਥਾਈ ਪਿਆਰ ਵਿੱਚ ਕਦੇ ਫ਼ਰਕ ਨਹੀਂ ਸੀ ਆਉਂਦਾ। ਅਖ਼ੀਰ ਲੇਵਿਨ ਦੀ ਉਹ ਸ਼ਾਇਰਾਨਾ ਮਸਤੀ ਹੌਲੀ-ਹੌਲੀ ਹਟ ਗਈ ਤੇ ਦੋਹਾਂ ਵਿੱਚ ਵਾਸਤਵਿਕ ਪਿਆਰ ਦੀ ਅਨੁਭਵਤਾ ਹੋਣ ਲੱਗੀ। ਬਰਾਸਕੀ ਤੇ ਅੰਨਾ ਕੁਝ ਚਿਰ ਲਈ ਇਟਲੀ ਦੇ ਵੱਡੇ-ਵੱਡੇ ਸ਼ਹਿਰਾਂ ਵਿੱਚ ਸੈਰ-ਸਪਾਟਾ ਕਰਦੇ ਹੋਏ ਅਖ਼ੀਰ ਇੱਕ ਛੋਟੇ ਜਿਹੇ ਪਰ ਬੜੇ ਰਾਮਣੀਕ ਸ਼ਹਿਰ ਵਿੱਚ ਆ ਟਿਕੇ। ਇਟਲੀ ਦੇ ਸ਼ੁੱਧ ਹਵਾ-ਪਾਣੀ ਤੇ ਬਰਾਸਕੀ ਦੇ ਬੇਰੋਕ ਪਿਆਰ ਨਾਲ ਅੰਨਾ ਦੀ ਸਿਹਤ ਦਿਨੋਂ-ਦਿਨ ਸੁਧਰਦੀ ਗਈ। ਉਸ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਸੀ। ਆਪਣੇ ਸਾਰੇ ਦੁੱਖਾਂ-ਫ਼ਿਕਰਾਂ ਨੂੰ ਭੁੱਲ ਗਈ ਸੀ। ਲੋਕ-ਨਿੰਦਿਆ ਦੀ ਸੜਨ, ਘਰ ਛੱਡਣ ਦਾ ਅਰਮਾਨ ਤੇ ਬੱਚੇ ਨੂੰ ਛਾਤੀ ਨਾਲੋਂ ਤੋੜ ਕੇ ਸੁੱਟ ਆਉਣ ਦਾ ਸੱਲ, ਹੌਲੀ-ਹੌਲੀ ਇਹ ਸਭ ਚੀਜ਼ਾਂ ਦਾ ਮਾਦਕ ਪ੍ਰੇਮ ਦੇ ਹੜ੍ਹ ਵਿੱਚ ਵਹਿ ਗਿਆ। ਹਾਂ, ਕਦੀ-ਕਦੀ ਜਦ ਉਸ ਨੂੰ ਖ਼ਿਆਲ ਆਉਂਦਾ ਕਿ ਉਸ ਨੇ ਪਤੀ ਨਾਲ ਸਮਝੌਤਾ ਕਰ ਲੈਣ ਤੋਂ ਬਾਅਦ ਫਿਰ ਉਸ ਨਾਲ ਵਿਸ਼ਵਾਸਘਾਤ ਕੀਤਾ ਹੈ, ਪਰ ਫਿਰ ਉਹ ਇਹ ਸੋਚ ਕੇ ਦਿਲ ਨੂੰ ਧੀਰਜ ਦੇ ਲੈਂਦੀ ਕਿ ਉਸ ਹਾਲਤ ਵਿੱਚ ਵੀ ਤਾਂ ਉਹ ਸੁਖੀ ਨਹੀਂ ਸੀ ਰਹਿ ਸਕਦੀ, ਸੋ ਚੰਗਾ ਹੋਇਆ ਮੈਂ ਉਸ ਦੇ ਰਸਤੇ ਤੋਂ ਹਟ ਗਈ। ਉਸ ਨੂੰ ਇੱਕ ਵਾਰੀ ਕੌੜਾ ਘੁੱਟ ਭਰਨਾ ਪਿਆ। ਹੁਣ ਅਸੀਂ ਦੋਵੇਂ ਇੱਕ ਦੂਜੇ ਤੋਂ ਸੁਰਖ਼ਰੂ ਹਾਂ। ਇਹੋ ਜਿਹੇ ਤਰਕ-ਵਿਤਰਕ ਕਰ ਕਰਾ ਕੇ ਉਹ ਕਈ ਵਾਰੀ ਆਪਣੇ ਢਹਿੰਦੇ ਦਿਲ ਨੂੰ ਢਾਰਸ ਦੇ ਲੈਂਦੀ ਸੀ, ਪਰ ਫਿਰ ਵੀ ਕਦੇ-ਕਦਾਈਂ ਉਸ ਦੇ ਹਿਰਦੇ ਦੀ ਕਿਸੇ ਨਾ ਕਿਸੇ ਗੁੱਠੋਂ ਕੋਈ ਲੁਕਵੀਂ ਜਿਹੀ ਪੀੜ ਉੱਠ ਕੇ ਉਸ ਨੂੰ ਪਰੇਸ਼ਾਨ ਕਰ ਦਿੰਦੀ ਸੀ। ਅੰਨਾ ਇਸ ਪੀੜ ਨੂੰ ਧਿੰਗੋ-ਜ਼ੋਰੀ ਦਬਾਉਣ ਦੀ ਕੋਸ਼ਿਸ਼ ਕਰਦੀ। ਜਿਸ ਵਿਸ਼ੇ ਸਾਗਰ ਵਿੱਚ ਉਹ ਵਹਿੰਦੀ ਜਾ ਰਹੀ ਸੀ, ਉਸ ਵਿੱਚੋਂ ਬਰਾਸਕੀ ਹੀ ਉਸ ਲਈ ਤਿਣਕੇ ਦਾ ਸਹਾਰਾ ਸੀ, ਜਿਸ ਨੂੰ ਉਹ ਮਜ਼ਬੂਤੀ ਨਾਲ ਪਕੜੀ ਰੱਖਣਾ ਚਾਹੁੰਦੀ ਸੀ ਕਿ ਮਤੇ ਇਹ ਵੀ ਉਹਦੇ ਹੱਥੋਂ ਛੁੱਟ ਨਾ ਜਾਵੇ। ਉਹ ਸੋਚਦੀ।
ਰੱਬ ਨਾ ਕਰਾਏ ਜੇ ਇਹ ਸਹਾਰਾ ਵੀ ਜਾਂਦਾ ਰਿਹਾ ਤਾਂ ਫਿਰ ਉਸ ਦੀ ਕੀ ਹਾਲਤ ਹੋਵੇਗੀ? ਇਸ ਗੱਲ ਦੀ ਕਲਪਨਾ ਹੀ ਉਸ ਦੀ ਰਗ-ਰਗ ਵਿੱਚ ਕਾਂਬਾ ਛੇੜ ਦਿੰਦੀ ਤੇ ਉਹ ਡਰ ਨਾਲ ਘਬਰਾ ਉੱਠਦੀ। ਇਸ ਲਈ ਉਹ ਭੂਤ ਤੇ ਭਵਿੱਖ ਦੀਆਂ ਸਾਰੀਆਂ ਚਿੰਤਾਵਾਂ ਨੂੰ ਦਿਲ ਦੀ ਡੂੰਘੀ ਖੱਡ ਵਿੱਚ ਧਕੇਲ ਕੇ ਵਰਤਮਾਨ ਦੇ ਮਨਮੋਹਣੇ ਰਾਗ ਵਿੱਚ ਆਪਣੇ ਆਪ ਨੂੰ ਡੋਬੀ ਰੱਖਦੀ ਸੀ। ਬਰਾਸਕੀ ਹਰ ਤਰ੍ਹਾਂ ਨਾਲ ਅੰਨਾ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ। ਅੰਨਾ ਸੁਭਾਵਿਕ ਵੀ ਹੁਨਰ ਪ੍ਰੇਮਣ ਸੀ ਤੇ ਬਰਾਸਕੀ ਦੀ ਰੁਚੀ ਵੀ ਆਰਟ ਵੱਲ ਹੀ ਵਧੇਰੇ ਸੀ। ਇਸ ਲਈ ਇਟਲੀ ਦੇ ਚੰਗੇ-ਚੰਗੇ ਹੁਨਰਮੰਦਾਂ ਨਾਲ ਜਾਣ-ਪਛਾਣ ਪੈਦਾ ਕਰਕੇ ਬਰਾਸਕੀ ਉਹਨਾਂ ਦੀ ਸੰਗਤ ਵਿੱਚ ਅੰਨਾ ਨੂੰ ਪਾ ਕੇ ਉਸਦੇ ਗ਼ਮ ਭੁਲਾਈ ਰੱਖਦਾ ਸੀ। ਬਰਾਸਕੀ ਦਾ ਅੰਨਾ ਨਾਲ ਬੇਹੱਦ ਪਿਆਰ ਸੀ, ਜਿਸ ਵਿੱਚ ਅਜੇ ਤੀਕ ਕੋਈ ਘਾਟਾ ਨਹੀਂ ਸੀ ਆਇਆ। ਪਰ ਫਿਰ ਵੀ ਕਦੇ-ਕਦੇ ਉਹ ਅੰਨਾ ਦੇ ਅੰਨੇ ਦੇ ਬੇਤਹਾਸ਼ਾ ਪਿਆਰ ਤੋਂ ਉਕਤਾ ਜਾਂਦਾ ਸੀ ਤੇ ਆਪਣੇ ਆਪ ਨੂੰ ਇੱਕ ਅਜਿਹੇ ਬੰਧਨ ਵਿੱਚ ਬੱਝਾ ਹੋਇਆ ਅਨੁਭਵ ਕਰਦਾ, ਜਿਹੜਾ ਕੋਮਲ, ਸੁਖਦਾਈ ਤੇ ਸੋਹਣਾ ਹੋਣ 'ਤੇ ਵੀ ਆਖ਼ਰ ਬੰਧਨ ਹੀ ਸੀ। ਕੁਝ ਸਮਾਂ ਇਟਲੀ ਵਿੱਚ ਬਿਤਾਉਣ ਤੋਂ ਬਾਅਦ ਬਰਾਸਕੀ ਦਾ ਦਿਲ ਹੁਸੜ ਗਿਆ। ਉਸ ਨੇ ਅੰਨਾ ਨੂੰ ਰੂਸ ਮੁੜ ਚੱਲਣ ਲਈ ਕਿਹਾ। ਉਸ ਦਾ ਵਿਚਾਰ ਸੀ ਕਿ ਕੁਝ ਚਿਰ ਪੀਟਰਸਬਰਗ ਰਹਿਣ ਤੋਂ ਬਾਅਦ ਫਿਰ ਹਮੇਸ਼ਾ ਲਈ ਦਿਹਾਤ ਦੀ ਆਪਣੀ ਜ਼ਿਮੀਂਦਾਰੀ 'ਤੇ ਜਾ ਕੇ ਰਿਹਾ ਜਾਵੇ। ਅੰਨਾ ਭਾਵੇਂ ਪੀਟਰਸਬਰਗ ਮੁੜ ਜਾਣਾ ਪਸੰਦ ਨਹੀਂ ਸੀ ਕਰਦੀ, ਪਰ ਬਰਾਸਕੀ ਦੀ ਸਲਾਹ ਨੂੰ ਟਾਲ ਸਕਣਾ ਵੀ ਉਸ ਲਈ ਮੁਸ਼ਕਲ ਸੀ। ਛੇਕੜ ਇਹੋ ਫ਼ੈਸਲਾ ਹੋਇਆ। ਪੀਟਰਸਬਰਗ ਪਹੁੰਚ ਕੇ ਇਹ ਦੋਵੇਂ ਇੱਕ ਹੋਟਲ ਵਿੱਚ ਠਹਿਰੇ। ਅੰਨਾ ਦੇ ਦਿਲ ਦਾ ਉਹ ਪੁੱਤਰ ਵਿਛੋੜੇ ਦਾ ਜ਼ਖ਼ਮ, ਜਿਹੜਾ ਹਾਲੇ ਚੰਗੀ ਤਰ੍ਹਾਂ ਭਰਿਆ ਵੀ ਨਹੀਂ ਸੀ, ਫੇਰ ਪੁੰਗਰ ਗਿਆ। ਇੱਕ ਵਾਰੀ ਸਰੋਜਾ ਨੂੰ ਮਿਲਣ ਦੀ ਰੀਝ ਉਸ ਦੇ ਅੰਦਰ ਭੜਕ ਉੱਠੀ, ਪਰ ਕੋਈ ਉਪਾਅ ਨਹੀਂ ਸੀ। ਬਹੁਤ ਸੋਚ-ਵਿਚਾਰ ਤੋਂ ਬਾਅਦ ਉਸਨੇ ਫਿਰ ਕਰੇਨਿਨ ਦੀ ਰਿਸ਼ਤੇਦਾਰ ਕੌਂਟੈਸ ਲੀਡੀਆ ਨੂੰ ਚਿੱਠੀ ਭੇਜੀ, ਜਿਸ ਵਿੱਚ ਉਸਨੇ ਲਿਖਿਆ, "ਪਿਆਰੀ ਕੌਂਟੈਸ ਲੀਡੀਆ, ਮੈਂ ਤੁਹਾਡੇ ਧਾਰਮਿਕ ਤੇ ਕੋਮਲ ਭਾਵਾਂ ਨੂੰ ਜਾਣਦੀ ਹੋਈ ਹੀ ਇਹ ਚਿੱਠੀ ਲਿਖਣ ਦਾ ਹੌਸਲਾ ਕਰ ਰਹੀ ਹਾਂ। ਸੱਜਣੀ, ਮੈਂ ਬੱਚੇ ਦੇ ਵਿਛੋੜੇ ਵਿੱਚ ਬੜੀ ਦੁਖੀ ਹਾਂ। ਇੱਕ ਵਾਰੀ, ਸਿਰਫ਼ ਇੱਕੋ ਵਾਰੀ ਉਸ ਨੂੰ ਵੇਖਣਾ ਚਾਹੁੰਦੀ ਹਾਂ। ਮੈਂ ਬੇਨਤੀ ਕਰਦੀ ਹਾਂ ਕਿ ਪੀਟਰਸਬਰਗ ਛੱਡਣ ਤੋਂ ਪਹਿਲਾਂ ਇੱਕ ਵਾਰੀ ਮੈਨੂੰ ਉਸ ਦਾ ਮੂੰਹ ਦਿਖਾਣ ਵਿੱਚ ਮੇਰੀ ਮਦਦ ਕਰੋ। ਮੈਂ ਸਰੋਜਾ ਦੇ ਪਤੀ ਨੂੰ ਇਸ ਕਰਕੇ ਚਿੱਠੀ ਨਹੀਂ ਲਿਖ ਸਕਦੀ ਕਿ ਇਸ ਨਾਲ ਉਹਨਾਂ ਦੀਆਂ ਦੁਖਦਾਈ ਯਾਦਾਂ ਨਵੇਂ ਸਿਰੇ ਜਾਗ ਕੇ ਉਹਨਾਂ ਨੂੰ ਮੁਫ਼ਤ ਵਿੱਚ ਬੇਆਰਾਮ ਕਰਨਗੀਆਂ। ਕੀ ਤੁਸੀਂ ਕਿਰਪਾ ਕਰਕੇ ਸਰੋਜਾ ਨੂੰ ਮੇਰੇ ਕੋਲ ਭੇਜਣ ਵਿੱਚ ਸਹੂਲਤ ਪੈਦਾ ਕਰੋਗੇ, ਜਾਂ ਮੈਨੂੰ ਹੀ ਵਕਤ ਤੇ ਥਾਂ ਦੱਸੋ ਜਿੱਥੇ ਆ ਕੇ ਮੈਂ ਉਸ ਨੂੰ ਮਿਲ ਲਵਾਂ। ਮੈਨੂੰ ਪੂਰੀ ਆਸ ਹੈ ਕਿ ਮੇਰੀ ਬੇਨਤੀ ਨੂੰ ਪ੍ਰਵਾਨ ਕਰੋਗੇ। ਮੈਂ ਸਦਾ ਤੁਹਾਡੀ ਅਹਿਸਾਨਮੰਦ ਰਹਾਂਗੀ। ਅੰਨਾ। ਉਪਰੋਕਤ ਚਿੱਠੀ ਜਦ ਕੌਂਟੈਸ ਲੀਡੀਆ ਨੂੰ ਮਿਲੀ ਤਾਂ ਇਸ ਨੂੰ ਪੜ੍ਹ ਕੇ ਉਹ ਸਿਰ ਤੋਂ ਪੈਰਾਂ ਤੱਕ ਬਲ ਉੱਠੀ। ਕਰੇਨਿਨ ਲਈ ਕੌਂਟੈਸ ਦੇ ਦਿਲ ਵਿੱਚ ਬੜੀ ਹਮਦਰਦੀ ਸੀ। ਉਹ ਅੰਨਾ ਦੇ ਗੁਨਾਹ ਨੂੰ ਕਦੇ ਵੀ ਨਾ ਬਖ਼ਸ਼ਿਆ ਜਾਣ ਵਾਲਾ ਗੁਨਾਹ ਸਮਝਦੀ ਸੀ। ਅੰਨਾ ਦੀ ਚਿੱਠੀ ਉਸ ਨੂੰ ਚਲਾਕੀ ਤੇ ਪਾਖੰਡ ਭਰੀ ਜਾਪੀ। ਚਿੱਠੀ ਲਿਆਉਣ ਵਾਲੇ ਨੂੰ ਉਸਨੇ ਉੱਤਰ ਵਿੱਚ ਕਹਿ ਭੇਜਿਆ, "ਇਸ ਚਿੱਠੀ ਦਾ ਕੋਈ ਉੱਤਰ ਨਹੀਂ ਦਿੱਤਾ ਜਾ ਸਕਦਾ, ਸਗੋਂ ਇਸ ਗੱਲ ਦਾ ਪਛਤਾਵਾ ਹੈ ਕਿ ਮੈਂ ਇਸ ਪਵਿੱਤਰ ਚਿੱਠੀ ਨੂੰ ਪੜ੍ਹ ਕੇ ਕਿਉਂ ਪਾਪ ਦੀ ਭਾਗੀ ਬਣੀ।" ਮਗਰ ਜਦ ਕੌਂਟੈਸ ਨੇ ਕੈਰੇਨਿਨ ਅੱਗੇ ਇਸ ਚਿੱਠੀ ਦਾ ਜ਼ਿਕਰ ਕੀਤਾ ਤਾਂ ਕਰੇਨਿਨ ਕਿੰਨਾ ਹੀ ਚਿਰ ਚੁੱਪ ਸਮਾਧੀ ਵਿੱਚ ਬੈਠਾ ਰਿਹਾ ਤੇ ਫਿਰ ਕਹਿਣ ਲੱਗਾ, "ਕੌਂਟੈਸ, ਮੇਰਾ ਖ਼ਿਆਲ ਹੈ ਕਿ ਅੰਨਾ ਦੀ ਬੇਨਤੀ ਨੂੰ ਠੁਕਰਾਉਣਾ ਨਹੀਂ ਚਾਹੀਦਾ।
ਮੈਂ ਉਸ ਨੂੰ ਖਿਮਾ ਕਰ ਚੁੱਕਾ ਹਾਂ। ਇਸ ਲਈ ਜੇ ਉਹ ਪੁੱਤਰ ਦੀ ਮਮਤਾ ਵਿੱਚ ਬੇਕਰਾਰ ਹੋ ਰਹੀ ਹੈ ਤਾਂ ਮੈਂ ਇਸ ਵਿੱਚ ਕੋਈ ਰੁਕਾਵਟ ਨਹੀਂ ਪਾਉਣੀ ਚਾਹੁੰਦਾ। ਪਰ ਕੌਂਟੈਸ ਨੇ ਦ੍ਰਿੜਤਾ ਨਾਲ ਕਿਹਾ, "ਤੁਸੀਂ ਬੜੇ ਉਦਾਰ ਤੇ ਸਹਿਣਸ਼ੀਲ ਹੋ, ਮੈਂ ਇਹ ਜਾਣਦੀ ਹਾਂ। ਪਰ ਕੀ ਤੁਸੀਂ ਇਹ ਨਹੀਂ ਸੋਚਿਆ, ਇਹੋ ਜਿਹੀ ਪਾਪਣ ਮਾਂ ਨੂੰ ਮਿਲਣ ਲਈ ਪੁੱਤਰ ਦੇ ਦਿਲ 'ਤੇ ਕੀ ਅਸਰ ਹੋਵੇਗਾ? ਬੱਚੇ ਨੂੰ ਅਸਾਂ ਇਹ ਕਿਹਾ ਹੋਇਆ ਹੈ ਕਿ ਉਸ ਦੀ ਮਾਂ ਮਰ ਚੁੱਕੀ ਹੈ। ਹੁਣ ਉਹ ਆਪਣੀ ਮਾਂ ਨੂੰ ਵੇਖੇਗਾ ਤੇ ਉਹ ਵੀ ਕਿਸੇ ਹੋਰ ਦੀ ਮਲਕੀਅਤ ਤਾਂ ਉਹ ਕੀ ਸੋਚੇਗਾ?" ਬਹੁਤ ਸਾਰੇ ਉੱਤਰ ਪ੍ਰਸ਼ਨ ਤੋਂ ਬਾਅਦ ਕਰੈਨਿਨ ਨੂੰ ਕੌਂਟੈਸ ਦੀ ਸਲਾਹ ਅੱਗੇ ਹੀ ਸਿਰ ਝੁਕਾਉਣਾ ਪਿਆ। ਕੌਂਟੈਸ ਨੇ ਅੰਨਾ ਨੂੰ ਇਹ ਚਿੱਠੀ ਲਿਖੀ। "ਸ਼੍ਰੀਮਤੀ ਜੀ, ਤੁਹਾਡੇ ਲੜਕੇ ਨੂੰ ਤੁਹਾਡੀ ਯਾਦ ਦਿਵਾਉਣ ਨਾਲ ਕੁਦਰਤੀ ਗੱਲ ਹੈ ਕਿ ਬੱਚਾ ਅਸਾਂ ਲੋਕਾਂ ਉੱਤੇ ਐਸੇ ਪ੍ਰਸ਼ਨ ਕਰੇਗਾ ਜਿਨ੍ਹਾਂ ਦਾ ਉੱਤਰ ਸੁਣ ਕੇ ਉਸ ਦੀ ਆਤਮਾ ਤੇ ਉਸ ਦੇ ਧਾਰਮਿਕ ਖ਼ਿਆਲਾਂ ਉੱਤੇ ਮਾਰੂ ਅਸਰ ਪਵੇਗਾ। ਇਸ ਲਈ ਤੁਹਾਨੂੰ ਆਪਣੇ ਪੁੱਤਰ ਦੀ ਭਲਾਈ ਤੇ ਉਸ ਦੇ ਪਰਮਾਰਥ ਨੂੰ ਸਾਹਮਣੇ ਰੱਖ ਕੇ ਉਸ ਨੂੰ ਮਿਲਣ ਦਾ ਖ਼ਿਆਲ ਤਰਕ ਕਰ ਦੇਣਾ ਚਾਹੀਦਾ ਹੈ। ਪਰਮਾਤਮਾ ਤੁਹਾਨੂੰ ਸੁਮੱਤ ਬਖ਼ਸ਼ੇ। ਲੀਡੀਆ।" ਅਸਲ ਵਿੱਚ ਕੌਂਟੈਸ ਲੀਡੀਆ ਦਾ ਮਕਸਦ ਸੀ ਕਿ ਧਾਰਮਿਕ ਤੇ ਸਦਾਚਾਰਕ ਗੱਲਾਂ ਦੀ ਆੜ ਵਿੱਚ ਅੰਨਾ ਦੇ ਦਿਲ ਨੂੰ ਗੁੱਝੀਆਂ ਚੋਟਾਂ ਲਾਣੀਆਂ, ਜਿਸ ਵਿੱਚ ਉਸ ਨੂੰ ਪੂਰੀ ਸਫਲਤਾ ਹੋਈ। ਇਸ ਚਿੱਠੀ ਨੂੰ ਪੜ੍ਹ ਕੇ ਅੰਨਾ ਦਾ ਦਿਲ ਸੱਚਮੁੱਚ ਵਿੰਨ੍ਹਿਆ ਗਿਆ। ਧਰਮ ਦੇ ਨਾਂ ਉੱਤੇ ਜਿਹੜਾ ਦੂਸਰੇ ਦੇ ਮਨ ਨੂੰ ਇਹੋ ਜਿਹੀ ਬੇਰਹਿਮੀ ਪੀੜ ਪਹੁੰਚਾ ਸਕਦਾ ਹੈ, ਉਸ ਦੀ ਧਾਰਮਿਕਤਾ ਕਿੱਡੀ ਭਿਆਨਕ ਹੈ, ਇਸ ਗੱਲ ਦਾ ਅੰਦਾਜ਼ਾ ਉਹ ਚੰਗੀ ਤਰ੍ਹਾਂ ਲਾ ਸਕਦੀ ਸੀ। ਉਸ ਨੇ ਆਪਣੇ ਦਿਲ ਵਿੱਚ ਕਿਹਾ, "ਮੈਂ ਇਹਨਾਂ ਲੋਕਾਂ ਨਾਲੋਂ ਚੰਗੀ ਹਾਂ, ਘੱਟੋ-ਘੱਟ ਮੈਂ ਝੂਠ ਤਾਂ ਨਹੀਂ ਬੋਲਦੀ, ਆਪਣੇ ਪਾਪਾਂ ਨੂੰ ਲੁਕਾਈ ਤਾਂ ਨਹੀਂ।" ਦੂਜੇ ਦਿਨ ਸਰੋਜਾ ਦਾ ਜਨਮ-ਦਿਨ ਸੀ। ਅੰਨਾ ਨੇ ਦਿਲ ਨਾਲ ਪੱਕਾ ਫ਼ੈਸਲਾ ਕਰ ਲਿਆ ਕਿ ਉਹ ਕੱਲ੍ਹ ਸਰੋਜਾ ਨੂੰ ਜ਼ਰੂਰ ਜਾ ਕੇ ਮਿਲੇਗੀ। ਵੱਧ ਤੋਂ ਵੱਧ ਕੀ ਹੋਵੇਗਾ? ਬੇਇੱਜ਼ਤੀ। ਅੱਗੇ ਕਿਹੜੀ ਮੇਰੀ ਇੱਜ਼ਤ ਰਹਿ ਗਈ। ਉਹ ਉਸੇ ਵੇਲੇ ਹੋਟਲ ਵਿੱਚੋਂ ਨਿਕਲ ਕੇ ਬਾਜ਼ਾਰ ਗਈ ਤੇ ਖਿਡੌਣਿਆਂ ਦੀ ਦੁਕਾਨ ਤੋਂ ਉਸ ਨੇ ਬਹੁਤ ਸਾਰੇ ਕੀਮਤੀ ਖਿਡੌਣੇ ਖਰੀਦੇ। ਹੁਣ ਉਹ ਸੋਚਣ ਲੱਗੀ ਕਿ ਉਹ ਕਿਹੜੇ ਢੰਗ ਨਾਲ ਉਹ ਸਰੋਜਾ ਨਾਲ ਮਿਲ ਸਕਦੀ ਹੈ। ਉਸ ਨੇ ਵੱਡੇ ਵੇਲੇ ਸਵੇਰੇ ਜਾਣ ਦਾ ਫ਼ੈਸਲਾ ਕੀਤਾ, ਜਦ ਕਰੈਨਿਨ ਸੁੱਤਾ ਹੋਇਆ ਹੋਵੇਗਾ। ਚੌਕੀਦਾਰ ਤੇ ਦੂਜੇ ਨੌਕਰਾਂ ਦੀ ਮੁੱਠੀ ਗਰਮ ਕਰ ਦਿਆਂਗੀ। ਮੈਂ ਬੁਰਕਾ ਪਹਿਨ ਕੇ ਜਾਵਾਂਗੀ। ਇੱਧਰ ਸਰੋਜਾ ਆਪਣੇ ਮਾਂ-ਪਿਓ ਦੀ ਬੇਲਚਕ ਤੇ ਧਾਰਮਿਕ ਰਖਵਾਲੀ ਵਿੱਚ ਤੰਗ ਪੈ ਚੁੱਕਾ ਸੀ। ਉਹ ਅੱਜ-ਕੱਲ੍ਹ ਬੜਾ ਉਦਾਸ ਰਹਿੰਦਾ ਸੀ। ਉਹ ਵਿਚਾਰਾ ਇੱਕ ਦਿਨ ਲਈ ਵੀ ਆਪਣੀ ਮਾਂ ਨੂੰ ਨਹੀਂ ਭੁਲਾ ਸਕਿਆ। ਉਸ ਨੂੰ ਵਿਸ਼ਵਾਸ ਦਿਵਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਉਸ ਦੀ ਮਾਂ ਮਰ ਚੁੱਕੀ ਹੈ। ਫਿਰ ਵੀ ਉਸ ਦਾ ਦਿਲ ਇਸ ਗੱਲ 'ਤੇ ਇਤਬਾਰ ਨਹੀਂ ਸੀ ਕਰਦਾ। ਸਭ ਤੋਂ ਦੁਖਦਾਈ ਗੱਲ ਇਹ ਸੀ ਕਿ ਘਰ ਦੇ ਕਿਸੇ ਵੀ ਆਦਮੀ ਪਾਸੋਂ ਆਪਣੀ ਮਾਂ ਬਾਬਤ ਕੁਝ ਪੁੱਛਣ ਦੀ ਉਸ ਨੂੰ ਆਗਿਆ ਨਹੀਂ ਸੀ। ਜੇ ਕਦੇ ਭੁੱਲ-ਭੁਲੇਖੇ ਉਹ ਇਹੋ ਜਿਹੀ ਗ਼ਲਤੀ ਕਰ ਵੀ ਬਹਿੰਦਾ ਤਾਂ ਪਿਓ ਵੱਲੋਂ ਉਸ ਨੂੰ ਸਖ਼ਤ ਸਜ਼ਾ ਦਿੱਤੀ ਜਾਂਦੀ ਸੀ। ਦੂਜੇ ਦਿਨ ਤੜਕੇ ਹੀ ਅੰਨਾ ਕਰੈਨਿਨ ਦੇ ਦਰਵਾਜ਼ੇ ਅੱਗੇ ਪਹੁੰਚ ਗਈ। ਉਸ ਨੇ ਘੋੜਾ-ਗੱਡੀ ਤੋਂ ਉਤਰ ਕੇ ਕਮਰੇ ਦੀ ਘੰਟੀ ਵਜਾਈ। ਚੌਕੀਦਾਰ ਨੇ ਆਪਣੇ ਮੁੰਡੇ ਨੂੰ ਪਤਾ ਕਰਨ ਲਈ ਭੇਜਿਆ ਕਿ ਕੌਣ ਆਇਆ ਹੈ। ਮੁੰਡੇ ਨੇ ਜਿਉਂ ਹੀ ਬੂਹਾ ਖੋਲ੍ਹਿਆ, ਅੰਨਾ ਧੱਸ ਦੇ ਕੇ ਅੰਦਰ ਲੰਘ ਗਈ ਤੇ ਲੰਘਦੀ ਹੋਈ 3 ਰੂਬਲ ਦਾ ਨੋਟ ਮੁੰਡੇ ਦੇ ਹੱਥ 'ਤੇ ਧਰ ਗਈ।
ਅੰਦਰਲੇ ਕਮਰੇ ਤੱਕ ਪਹੁੰਚਣ ਤੋਂ ਪਹਿਲਾਂ ਇੱਕ ਹੋਰ ਨੌਕਰ ਮਿਲ ਗਿਆ। ਇੰਨੇ ਨੂੰ ਚੌਕੀਦਾਰ ਵੀ ਆ ਪਹੁੰਚਾ। ਉਸ ਨੇ ਪੁੱਛਿਆ, "ਸ਼੍ਰੀਮਤੀ ਜੀ, ਤੁਸੀਂ ਕਿਸ ਨੂੰ ਮਿਲਣਾ ਚਾਹੁੰਦੇ ਹੋ?" "ਮੈਂ ਸਰੋਜਾ ਨੂੰ ਮਿਲਣਾ ਹੈ," ਅੰਨਾ ਨੇ ਉੱਤਰ ਵਿੱਚ ਕਿਹਾ। ਚੌਕੀਦਾਰ ਨੇ ਉੱਤਰ ਦਿੱਤਾ, "ਖਿਮਾ ਕਰਨੀ, ਉਹ ਸੁੱਤਾ ਹੋਇਆ ਹੈ। ਕੀ ਉਸ ਦੇ ਜਾਗਣ ਤੱਕ ਉਡੀਕ ਕਰ ਸਕਦੇ ਹੋ?" ਪਰ ਜਦ ਉਸ ਨੇ ਮਹੀਨ ਬੁਰਕੇ ਵਿੱਚੋਂ ਚਿਹਰੇ ਨੂੰ ਕੁਝ ਪਛਾਤਾ ਤਾਂ ਬੜੀ ਨਿਮਰਤਾ ਨਾਲ ਬੋਲਿਆ, "ਸਰਕਾਰ, ਅੰਦਰ ਤਸ਼ਰੀਫ਼ ਲੈ ਚੱਲੋ।" ਅੰਨਾ ਉੱਤਰ ਵਿੱਚ ਕੁਝ ਕਹਿਣਾ ਚਾਹੀ, ਪਰ ਕਹਿ ਨਾ ਸਕੀ। ਉਸ ਦਾ ਗਲਾ ਭਰ ਆਇਆ। ਉਹ ਸੋਚ ਰਹੀ ਸੀ, ਕੀ ਇਹ ਉਹ ਘਰ ਹੈ ਜਿਸ ਦੀ ਮੈਂ ਇੱਕ ਦਿਨ ਮਾਲਕ ਸਾਂ? ਉਹ ਬਿਜਲੀ ਦੀ ਤੇਜ਼ੀ ਨਾਲ ਕਮਰੇ ਦੇ ਅੰਦਰ ਲੰਘ ਗਈ। ਉਸ ਨੇ ਅੰਦਰ ਜਾ ਕੇ ਵੇਖਿਆ, ਉਸ ਦੇ ਕਲੇਜੇ ਦਾ ਟੁਕੜਾ ਸਰੋਜਾ ਪਲੰਘ 'ਤੇ ਸੁੱਤਾ ਅੰਗੜਾਈਆਂ ਲੈ ਰਿਹਾ ਸੀ। ਅੰਨਾ ਨੇ ਉਸ ਉੱਤੇ ਝੁਕ ਕੇ ਉਸ ਦੇ ਸਿਰ ਦੇ ਵਾਲਾਂ ਨੂੰ ਸੰਵਾਰਦਿਆਂ ਪੁਕਾਰਿਆ, "ਸਰੋਜਾ, ਮੇਰਾ ਲਾਲ!" ਸਰੋਜਾ ਘਬਰਾ ਕੇ ਉੱਠ ਬੈਠਾ। ਉਸ ਨੇ ਬੜੇ ਧਿਆਨ ਨਾਲ ਬੁਰਕੇ ਪਿੱਛੇ ਅੱਧ ਲੁਕੇ ਚਿਹਰੇ ਵੱਲ ਵੇਖਣਾ ਸ਼ੁਰੂ ਕੀਤਾ। ਅੰਨਾ ਨੇ ਬੁਰਕਾ ਚੁਕਾ ਦਿੱਤਾ। ਇਸ ਤੋਂ ਬਾਅਦ ਬੜੀ ਭੋਲੀ ਤੇ ਮਿੱਠੀ ਮੁਸਕਰਾਹਟ ਚਿਹਰੇ 'ਤੇ ਲਿਆ ਕੇ ਬੱਚੇ ਨੇ ਆਪਣੀਆਂ ਕੋਮਲ ਬਾਹਾਂ ਅੰਨਾ ਦੇ ਗਲੇ ਦੁਆਲੇ ਲਪੇਟ ਲਈਆਂ। "ਮਾਂ, ਮਾਂ!" ਅੰਨਾ ਦੇ ਸਬਰ ਦਾ ਘੜ ਪਾਟ ਚੁੱਕਾ ਸੀ। ਉਸ ਦੀ ਬੋਲੀ ਅੱਥਰੂਆਂ ਦੇ ਹੜ੍ਹ ਵਿੱਚ ਡੁੱਬ ਚੁੱਕੀ ਸੀ। ਮਸਾਂ ਉਹ ਇਤਨਾ ਹੀ ਬੋਲ ਸਕੀ, "ਓ ਮੇਰਾ..." ਤੇ ਉਸ ਨੂੰ ਛਾਤੀ ਨਾਲ ਘੁੱਟ ਲਿਆ। "ਮਾਂ!" ਉਸ ਦੀ ਗੱਲ੍ਹ ਨਾਲ ਗੱਲ੍ਹ ਜੋੜ ਕੇ ਸਰੋਜਾ ਬੇਸਬਰ ਆਵਾਜ਼ ਵਿੱਚ ਬੋਲਿਆ, "ਮੈਨੂੰ ਪਤਾ ਸੀ ਤੂੰ ਮੇਰੇ ਜਨਮ ਦਿਨ 'ਤੇ ਜ਼ਰੂਰ ਆਵੇਂਗੀ। ਮੈਨੂੰ ਸੁਪਨਾ ਜੋ ਆਇਆ ਸੀ।" ਅੰਨਾ ਇਸ ਵੇਲੇ ਆਪਣੇ ਆਪ ਵਿੱਚ ਨਹੀਂ ਸੀ। ਉਹ ਵਾਤਸਲ ਦੇ ਡੂੰਘੇ ਪਾਣੀਆਂ ਵਿੱਚ ਰੁੜ੍ਹ ਚੁੱਕੀ ਸੀ। ਉਹ ਅੱਖਾਂ ਟੇਢੀ ਘੜੀ-ਮੁੜੀ ਬੱਚੇ ਵੱਲ ਵੇਖਦੀ, ਫਿਰ ਚੁੰਮਦੀ, ਫਿਰ ਛਾਤੀ ਨਾਲ ਘੁੱਟਦੀ ਹੋਈ ਉਸ ਸੁੱਖ ਦਾ ਅਨੁਭਵ ਕਰ ਰਹੀ ਸੀ, ਜਿਹੜਾ ਸ਼ਾਇਦ ਬੱਚੇ ਦੀ 8 ਵਰ੍ਹਿਆਂ ਦੀ ਉਮਰ ਤੀਕ ਉਸ ਨੂੰ ਕਦੇ ਨਹੀਂ ਸੀ ਹੋਇਆ। "ਮਾਂ," ਬੱਚੇ ਨੇ ਉਦਾਸ ਨਜ਼ਰ ਨਾਲ ਉਸ ਵੱਲ ਤੱਕਦਿਆਂ ਕਿਹਾ, "ਤੂੰ ਰੋਂਦੀ ਕਿਉਂ ਐਂ? ਤੈਨੂੰ ਕੀ ਹੋ ਗਿਆ ਮਾਂ? ਅੱਜ ਤੇ ਮੇਰਾ ਜਨਮ ਦਿਨ ਹੈ ਤੇ ਤੂੰ ਰੋ ਰਹੀ ਐਂ।" "ਕੁਝ ਨਹੀਂ ਲਾਲ," ਅੰਨਾ ਨੇ ਇੱਕ ਵਾਰੀ ਫਿਰ ਛਾਤੀ ਨਾਲ ਘੁੱਟ ਕੇ ਕਿਹਾ, "ਬਹੁਤ ਖੁਸ਼ੀ ਕਰਕੇ ਅੱਥਰੂ ਆ ਗਏ ਨੇ। ਚਿਰ ਪਿੱਛੋਂ ਤੈਨੂੰ ਵੇਖਿਆ ਐ ਨਾ, ਇਸ ਕਰਕੇ। ਉੱਠੋ ਲਾਲ ਜੀ, ਤੁਹਾਡਾ ਕੱਪੜੇ ਪਾਉਣ ਦਾ ਵੇਲਾ ਹੋ ਗਿਆ ਹੈ।" "ਤੇ ਮੇਰੇ ਬਿਨਾਂ ਤੂੰ ਕੱਪੜੇ ਕਿੱਕਣ ਪਾਉਂਦਾ ਸੈਂ ਲਾਲ?" "ਮੇਰੇ ਬਿਨਾਂ?" ਅੰਨਾ ਬੜੀ ਕੋਸ਼ਿਸ਼ ਕਰ ਰਹੀ ਸੀ ਕਿ ਉਹ ਸਧਾਰਨ ਢੰਗ ਨਾਲ ਬੋਲੇ, ਪਰ ਘੜੀ-ਮੁੜੀ ਉਸ ਦਾ ਦਿਲ ਭਰ ਆਉਂਦਾ। ਉਸ ਦੇ ਅੱਥਰੂ ਨਹੀਂ ਸਨ ਠੱਲ੍ਹਦੇ। ਉਸ ਨੇ ਮੂੰਹ ਦੂਜੇ ਪਾਸੇ ਕਰ ਲਿਆ। ਸਰੋਜਾ ਬੋਲਿਆ, "ਮਾਂ, ਹੁਣ ਮੈਨੂੰ ਆਪੇ ਕੱਪੜੇ ਪਾਣ ਦੀ ਜਾਚ ਆ ਗਈ ਏ। ਮੈਂ ਹੁਣ ਠੰਡੇ ਪਾਣੀ ਨਾਲ ਨਹੀਂ ਨਹਾਂਦਾ ਹੁੰਦਾ, ਪਿਤਾ ਨੇ ਮਨ੍ਹਾ ਕਰ ਦਿੱਤਾ ਹੈ। ਤੂੰ ਮੇਰੇ ਮਾਸਟਰ ਵੈਜ਼ਲੀ ਨੂੰ ਨਹੀਂ ਵੇਖਿਆ? ਉਹ ਹੁਣੇ ਆਵੇਗਾ।" ਇੱਧਰ ਮਾਸਟਰ ਵੈਜ਼ਲੀ ਦਰਵਾਜ਼ੇ ਵਿੱਚ ਖੜ੍ਹਾ ਅੰਦਰ ਦਾ ਦ੍ਰਿਸ਼ ਵੇਖ ਰਿਹਾ ਸੀ, ਨਾਲੇ ਦੋਹਾਂ ਮਾਂ-ਪੁੱਤਰਾਂ ਦੀਆਂ ਗੱਲਾਂ ਸੁਣ ਰਿਹਾ ਸੀ। ਉਹ ਅੰਨਾ ਦੇ ਜਾਣ ਦੀ ਉਡੀਕ ਕਰ ਰਿਹਾ ਸੀ। ਉੱਧਰ ਨੌਕਰਾਂ ਵਿੱਚ ਹਲਚਲੀ ਜਿਹੀ ਮੱਚ ਗਈ। ਸਾਰੇ ਡਰ ਰਹੇ ਸਨ ਕਿ ਜੇ ਮਾਲਕ ਨੂੰ ਪਤਾ ਲੱਗ ਗਿਆ ਕਿ ਮਾਲਕਣ ਘਰ ਵੜੀ ਸੀ ਤਾਂ ਖ਼ਬਰੇ ਕੀ ਬਾਬ ਕਰੇਗਾ। ਅੰਤ ਸਭਨਾਂ ਨੇ ਰਲ ਕੇ ਪੁਰਾਣੀ ਦਾਈ ਨੂੰ ਅੰਨਾ ਕੋਲ ਭੇਜਣ ਦਾ ਫ਼ੈਸਲਾ ਕੀਤਾ। ਦਾਈ ਅੰਦਰ ਜਾ ਕੇ ਝੁਕ ਕੇ ਅੰਨਾ ਨੂੰ ਕਹਿਣ ਲੱਗੀ, "ਸਰਕਾਰ!" ਅੰਨਾ ਨੇ ਉਸ ਨੂੰ ਪਛਾਣ ਕੇ ਕਿਹਾ, "ਓ ਦਾਈ, ਤੂੰ ਅਜੇ ਇੱਥੇ ਈ ਐਂ?" ਦਾਈ ਨੇ ਰੋ-ਰੋ ਕੇ ਕਈ ਵਾਰ ਅੰਨਾ ਦੇ ਹੱਥ ਚੁੰਮੇ। ਅੰਨਾ ਨਾਲ ਸ਼ੁਰੂ ਤੋਂ ਹੀ ਇਸ ਦਾ ਬੜਾ ਪਿਆਰ ਸੀ।
ਤੇ ਉਸ ਦੇ ਚਲੇ ਜਾਣ ਨਾਲ ਇਹ ਬੜੀ ਦੁਖੀ ਸੀ। ਥੋੜ੍ਹੀ ਦੇਰ ਬਾਅਦ ਦਾਈ ਨੇ ਅੰਨਾ ਦੇ ਕੰਨ ਵਿੱਚ ਕੁਝ ਕਿਹਾ। ਅੰਨਾ ਸਰੋਜਾ ਦਾ ਮੂੰਹ ਚੁੰਮ ਕੇ ਬੋਲੀ, "ਲੈ ਲਾਲ ਜੀ, ਮੈਂ" ਤੇ ਇਸ ਤੋਂ ਅਗਲਾ ਹਿੱਸਾ "ਜਾ ਰਹੀ ਹਾਂ।" ਉਹ ਨਾ ਬੋਲ ਸਕੀ। "ਨਾ ਮਾਂ," ਬਾਲਾਂ ਵਾਲੀ ਜਿੱਦ ਵਿੱਚ ਸੁਰੇਜਾ ਬੋਲਿਆ, "ਨਾ ਜਾ, ਪਿਤਾ ਜੀ ਨੂੰ ਜਗਾਨਾਂ ਵਾਂ ਮੈਂ।" ਬੇਟਾ ਸਿਸਕੀਆਂ ਲੈਂਦਾ। ਅੰਨਾ ਨੇ ਪੁੱਤਰ ਦੇ ਮੂੰਹ 'ਤੇ ਹੱਥ ਫੇਰ ਕੇ ਕਿਹਾ, "ਆਪਣੇ ਪਿਤਾ ਜੀ ਦੀ ਆਗਿਆ ਵਿੱਚ ਰਹੀਂ। ਮੈਨੂੰ ਹੁਣ ਜਾਣ ਦੇ।" "ਨਹੀਂ ਮਾਂ, ਮੈਂ ਨਹੀਂ ਜਾਣ ਦੇਣਾ।" ਕਹਿੰਦਾ-ਕਹਿੰਦਾ ਬੱਚਾ ਰੋ ਪਿਆ ਤੇ ਉਸਨੇ ਮੰਜੇ ਤੋਂ ਛਾਲ ਮਾਰ ਕੇ ਮਾਂ ਦਾ ਰਸਤਾ ਰੋਕ ਲਿਆ। "ਮੇਰੇ ਲਾਲ, ਮੇਰਾ ਚੰਨ," ਕਹਿੰਦੀ ਹੋਈ ਅੰਨਾ ਇੱਕ ਵਾਰੀ ਫਿਰ ਬੱਚੇ ਨੂੰ ਲਿਪਟ ਗਈ। "ਮੈਂ ਪਾਪਣ ਹਾਂ ਬੇਟਾ, ਮੈਨੂੰ ਇਸ ਘਰ।" ਇੰਨੇ ਨੂੰ ਬਾਹਰੋਂ ਕਿਸੇ ਦੇ ਬੂਟਾਂ ਦੀ ਆਵਾਜ਼ ਸੁਣਾਈ ਦਿੱਤੀ। ਦਾਈ ਘਬਰਾ ਕੇ ਬੋਲੀ, "ਸਰਕਾਰ, ਉਹ ਆ ਰਹੇ ਨੇ, ਤੁਸੀਂ।" ਅੰਨਾ ਨੇ ਝਟਪਟ ਸੁਰੇਜਾ ਦਾ ਗਿੱਲਾ ਮੂੰਹ ਚੁੰਮਿਆ, ਆਪਣੀ ਗਰਦਨ ਵਿੱਚੋਂ ਜ਼ੋਰ ਲਾ ਕੇ ਬੱਚੇ ਦੀਆਂ ਬਾਹਾਂ ਛੁਡਾਈਆਂ ਤੇ ਝਟਪਟ ਬਾਹਰ ਨਿਕਲ ਗਈ। ਬੂਹੇ ਵਿੱਚ ਕਰੇਨਿਨ ਉਸ ਨੂੰ ਦਿਖਾਈ ਦਿੱਤਾ, ਜਿਸ ਨੇ ਅੰਨਾ ਨੂੰ ਵੇਖਦਿਆਂ ਹੀ ਸਿਰ ਨੀਵਾਂ ਕਰ ਲਿਆ। ਅੰਨਾ ਤੇਜ਼ੀ ਨਾਲ ਬਾਹਰ ਨਿਕਲ ਗਈ। ਵੱਡੇ ਫਾਟਕ ਤੀਕ ਉਸ ਨੂੰ ਕਮਰੇ ਵਿੱਚੋਂ ਬੱਚੇ ਦੇ ਸਿਸਕ ਕੇ "ਮਾਂ, ਮਾਂ" ਕਹਿ ਕੇ ਰੋਣ ਦੀ ਆਵਾਜ਼ ਸੁਣਾਈ ਦਿੰਦੀ ਰਹੀ। ਉਹ ਖਿਡੌਣਿਆਂ ਵਾਲੀ ਪਟਾਰੀ ਉਸੇ ਤਰ੍ਹਾਂ ਉਸ ਦੇ ਹੱਥ ਵਿੱਚ ਫੜੀ ਹੋਈ ਸੀ, ਜਿਨ੍ਹਾਂ ਨੂੰ ਕੱਲ੍ਹ ਉਸ ਨੇ ਬੜੀ ਰੀਝ ਨਾਲ ਖਰੀਦਿਆ ਸੀ। ਇਹਨਾਂ ਨੂੰ ਦੇਣ ਦਾ ਉਸ ਨੂੰ ਚੇਤਾ ਹੀ ਨਹੀਂ ਸੀ ਰਿਹਾ। ਜਦ ਬਰਾਸਕੀ ਅੰਨਾ ਨੂੰ ਇਟਲੀ ਤੋਂ ਲੈ ਕੇ ਮੁੜ ਆਇਆ ਤਾਂ ਪੀਟਰਸਬਰਗ ਵਿੱਚ ਵੜਦਿਆਂ ਹੀ ਉਸ ਨੇ ਸਮਾਜ ਦਾ ਰੁਖ਼ ਇੱਕਦਮ ਬਦਲਿਆ ਹੋਇਆ ਵੇਖਿਆ। ਇਹੋ ਜਿਹੀ ਵਿਆਹੁਤਾ ਤੀਵੀਂ ਨੂੰ, ਜਿਸ ਨੇ ਪਹਿਲੇ ਪਤੀ ਕੋਲੋਂ ਤਲਾਕ ਨਾ ਲਿਆ ਹੋਵੇ, ਵਹੁਟੀ ਦੇ ਰੂਪ ਵਿੱਚ ਕੋਲ ਰੱਖਣਾ ਸਮਾਜ ਦੀਆਂ ਨਜ਼ਰਾਂ ਵਿੱਚ ਸਭ ਤੋਂ ਵੱਡਾ ਜੁਰਮ ਸੀ। ਜਦ ਅੰਨਾ ਆਪਣੇ ਪਤੀ ਦੇ ਘਰ ਵਿੱਚ ਰਹਿੰਦੀ ਸੀ ਤੇ ਬਰਾਸਕੀ ਦਾ ਪਿਆਰ ਸਿਲਸਿਲਾ ਉਸ ਨਾਲ ਚੱਲ ਰਿਹਾ ਸੀ ਤਾਂ ਸਮਾਜ ਦੀਆਂ ਨਜ਼ਰਾਂ ਵਿੱਚ ਐਡਾ ਜੁਰਮ ਨਹੀਂ ਸੀ। ਪਰ ਜਦ ਅੰਨਾ ਪਤੀ ਨੂੰ ਤਿਆਗ ਕੇ ਬਰਾਸਕੀ ਦੇ ਨਾਲ ਰਹਿਣ ਲੱਗੀ ਤਾਂ ਸਮਾਜ ਪਾਸੋਂ ਉਹਨਾਂ ਦਾ ਇਹ ਪਾਪ ਵੇਖਿਆ ਨਾ ਗਿਆ। ਬਰਾਸਕੀ ਸਮਾਜ ਦੇ ਇਸ ਪਖੰਡ ਤੋਂ ਘਬਰਾ ਉੱਠਿਆ। ਉਸ ਦੀ ਮਾਂ ਅੰਨਾ ਪਾਸੋਂ ਇਸ ਕਰਕੇ ਕੁੜ੍ਹਦੀ ਸੀ ਕਿ ਉਸ ਬਦਕਾਰ ਨੇ ਆਪਣੇ ਪ੍ਰੇਮ ਫਾਹੀ ਵਿੱਚ ਫਸਾ ਕੇ ਉਸ ਦੇ ਪੁੱਤਰ ਦਾ ਸਤਿਆਨਾਸ ਕਰ ਦਿੱਤਾ ਹੈ। ਉਸ ਦੀ ਮਾਂ ਨੇ ਸਾਫ਼ ਕਹਿ ਦਿੱਤਾ ਕਿ ਉਹ ਅੰਨਾ ਨੂੰ ਆਪਣੇ ਘਰ ਨਹੀਂ ਵਾੜ ਸਕਦੀ, ਨਾ ਹੀ ਉਹ ਆਪ ਉਸ ਦੇ ਪਾਸ ਜਾ ਸਕਦੀ ਹੈ, ਕਿਉਂਕਿ ਜੇ ਉਹ ਆਪ ਸਮਾਜ ਦੇ ਇਸ ਕਾਨੂੰਨ ਦੀ ਉਲੰਘਣਾ ਕਰਦੀ ਤਾਂ ਉਸ ਦਾ ਵੀ ਬਾਈਕਾਟ ਕਰ ਦਿੱਤਾ ਜਾਂਦਾ। ਅੰਨਾ ਦੀ ਉਸ ਪੁਰਾਣੀ ਸਹੇਲੀ ਕੌਂਟੈਸ ਬੈਟਸੀ ਨੇ ਇੱਕ ਦਿਨ ਅੰਨਾ ਨੂੰ ਬੁਲਾਵਾ ਭੇਜਿਆ, ਪਰ ਉਸ ਨੇ ਜਾਣ-ਬੁੱਝ ਕੇ ਇਹੋ ਜਿਹਾ ਵਕਤ ਤੇ ਥਾਂ ਮੁਕੱਰਰ ਕੀਤਾ ਜਦ ਕਿ ਇੱਥੇ ਕਿਸੇ ਵੀ ਦੂਜੇ ਆਦਮੀ ਤੀਵੀਂ ਦੇ ਆਉਣ ਦੀ ਸੰਭਾਵਨਾ ਨਹੀਂ ਸੀ। ਉਹ ਦਿਲੋਂ ਨਹੀਂ ਚਾਹੁੰਦੀ ਸੀ ਕਿ ਕੋਈ ਉਸ ਨੂੰ ਅੰਨਾ ਦੇ ਨਾਲ ਵੇਖੇ। ਅੰਨਾ ਉਸ ਦੇ ਭਾਵ ਨੂੰ ਤਾੜ ਗਈ ਤੇ ਉਸ ਨੇ ਉਹਨੂੰ ਮਿਲਣਾ ਪ੍ਰਵਾਨ ਨਾ ਕੀਤਾ। ਬਰਾਸਕੀ ਨੇ ਮਹਿਸੂਸ ਕੀਤਾ ਕਿ ਇਸ ਹਾਲਤ ਵਿੱਚ ਅੰਨਾ ਨੂੰ ਨਾਲ ਲੈ ਕੇ ਪੀਟਰਸਬਰਗ ਵਿੱਚ ਰਹਿਣਾ ਮੁਸ਼ਕਲ ਹੈ। ਅੰਨਾ ਭਾਵੇਂ ਬੈਟਸੀ ਨੂੰ ਮਿਲਣ ਨਹੀਂ ਸੀ ਗਈ, ਪਰ ਉਸੇ ਰਾਤ ਉਸ ਨੇ ਥੀਏਟਰ ਜਾਣ ਦੀ ਸਲਾਹ ਬਣਾ ਲਿੱਤੀ। ਬਰਾਸਕੀ ਨੂੰ ਜਦ ਪਤਾ ਲੱਗਾ ਤਾਂ ਉਹ ਘਬਰਾ ਉੱਠਿਆ। ਉਹ ਜਾਣਦਾ ਸੀ ਕਿ ਥੀਏਟਰ ਦੇ ਇਸ ਖਾਸ ਸ਼ੋਅ ਵਿੱਚ ਬਹੁਤ ਸਾਰੀਆਂ ਵੱਡੇ ਘਰਾਂ ਦੀਆਂ ਸੁਆਣੀਆਂ ਆਉਣਗੀਆਂ ਤੇ ਅੰਨਾ ਨੂੰ ਵੇਖ ਕੇ ਬੋਲੀਆਂ ਦੇ ਬਾਣ ਚਲਾਣੋਂ ਨਹੀਂ ਰੁਕਣਗੀਆਂ, ਪਰ ਉਹ ਆਪਣੇ ਹਠ ਤੋਂ ਅੜੀ ਰਹੀ। ਘੜੀ-ਮੜੀ ਉਸ ਦੇ ਸਮਝਾਉਣ 'ਤੇ ਵੀ ਨਾ ਮੰਨੀ। ਬਰਾਸਕੀ ਦਿਲ ਹੀ ਦਿਲ ਵਿੱਚ ਕੁੜ੍ਹਦਾ ਰਹਿ ਗਿਆ। ਅਖ਼ੀਰ ਹੋਇਆ ਵੀ ਉਹੋ ਕੁਝ, ਜਿਸ ਦਾ ਬਰਾਸਕੀ ਨੂੰ ਖ਼ਤਰਾ ਸੀ। ਜਦ ਉਹ ਥੀਏਟਰ ਵੇਖ ਰਹੀ ਸੀ ਤਾਂ ਉਸ ਦੇ ਲਾਗ-ਪਾਸ ਬੈਠੀਆਂ ਨੇ ਉਸ ਨੂੰ ਸੁਣਾ-ਸੁਣਾ ਕੇ ਉਹ ਕੁਝ ਕਹਿਣਾ ਸ਼ੁਰੂ ਕੀਤਾ, ਜਿਸ ਨੂੰ ਸਹਾਰਨਾ ਅੰਨਾ ਲਈ ਮੌਤ ਨਾਲੋਂ ਵੀ ਮੁਸ਼ਕਲ ਸੀ। ਇਸੇ ਦੇ ਫਲਰੂਪ ਉਹ ਖੇਲ ਨੂੰ ਅਧੂਰਾ ਹੀ ਛੱਡ ਕੇ ਵਾਪਸ ਆ ਗਈ। ਬਰਾਸਕੀ ਵੀ ਉਸੇ ਦੇ ਨਾਲ ਹੀ ਗਿਆ ਸੀ, ਪਰ ਉਸ ਨੂੰ ਉਸ ਦੀ ਮਾਂ ਨੇ ਆਪਣੇ ਲਾਗੇ ਬੁਲਾ ਲਿਆ ਸੀ। ਉੱਧਰ ਬਰਾਸਕੀ ਮਾਂ ਨਾਲ ਗੱਲੀਂ ਜੁਟਾ ਰਿਹਾ ਤੇ ਇੱਧਰ ਅੰਨਾ ਉੱਥੋਂ ਉੱਠ ਕੇ ਆਪਣੇ ਨਿਵਾਸ ਥਾਂ 'ਤੇ ਮੁੜ ਗਈ। ਹੋਟਲ ਵਿੱਚ ਪਹੁੰਚ ਕੇ ਜਦ ਬਰਾਸਕੀ ਨੇ ਅੰਨਾ ਨੂੰ ਬੁਲਾਇਆ ਤਾਂ ਅੰਨਾ ਨੇ ਇੱਕ ਵਾਰੀ ਉਸ ਵੱਲ ਤੱਕ ਕੇ ਮੂੰਹ ਫੇਰ ਲਿਆ। ਦੁਬਾਰਾ ਬੁਲਾਉਣ 'ਤੇ ਅੰਨਾ ਬੋਲੀ, "ਇਹ ਸਾਰਾ ਤੁਹਾਡਾ ਹੀ ਕਸੂਰ ਹੈ। ਤੁਹਾਡੇ ਕਰਕੇ ਹੀ ਸਭ ਕੁਝ ਹੋਇਆ ਹੈ।" "ਪਰ ਅੰਨਾ, ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿ ਥੱਕਾ ਸਾਂ ਕਿ ਤੇਰਾ ਉੱਥੇ ਜਾਣਾ ਠੀਕ ਨਹੀਂ, ਪਰ ਤੂੰ ਮੇਰੀ ਗੱਲ ਨੂੰ ਗੌਲਿਆ ਹੀ ਨਾ। ਚੱਲ ਹੋਇਆ ਕੀ? ਅਸੀਂ ਕੀ ਪਰਵਾਹ ਕਰਦੇ ਹਾਂ ਕਿਸੇ ਦੀ? ਤੈਨੂੰ ਦੁਖੀ ਨਹੀਂ ਹੋਣਾ ਚਾਹੀਦਾ।" "ਉਹਨਾਂ ਨਿਕਸਾਮੀਆਂ ਨੇ ਮੈਨੂੰ ਘਾਇਲ ਕਰ ਸੁੱਟਿਆ ਹੈ ਤੇ ਤੁਸੀਂ ਕਹਿੰਦੇ ਹੋ ਤੈਨੂੰ ਦੁਖੀ ਨਹੀਂ ਹੋਣਾ ਚਾਹੀਦਾ। ਉਹਨਾਂ ਨੂੰ ਮੈਂ ਇੱਥੋਂ ਤੱਕ ਕਹਿੰਦਿਆਂ ਸੁਣਿਆ ਹੈ ਕਿ ਇਸ ਨਾਲ ਤਾਂ ਛੂਹਣਾ ਵੀ ਪਾਪ ਹੈ, ਤੇ ਉੱਧਰ ਤੁਸੀਂ ਚੁੱਪਚਾਪ ਖਿਸਕ ਕੇ ਆਪਣੀ ਮਾਂ ਦੇ ਗੋਡੇ ਮੁੱਢ ਜਾ ਬੈਠੇ। ਸੋ ਤੁਹਾਡਾ ਮੇਰੇ ਨਾਲ ਪਿਆਰ ਹੁੰਦਾ ਤਾਂ ਕੀ ਤੁਸੀਂ ਇਸ ਤਰ੍ਹਾਂ ਕਰਦੇ?" "ਅੱਛਾ, ਭਲਾ ਇਸ ਗੱਲ ਵਿੱਚ ਪਿਆਰ ਦਾ ਕੀ ਸਵਾਲ ਉਠਾਉਣਾ ਹੋਇਆ?" "ਹੈਂ, ਕਿਉਂ ਨਹੀਂ, ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਤਾਂ।" ਤੇ ਅੰਨਾ ਨੇ ਵੇਖਿਆ ਕਿ ਉਸ ਦੇ ਵਰਤਾਓ ਤੋਂ ਬਰਾਸਕੀ ਦਾ ਦਿਲ ਛਿੱਥਾ ਜਿਹਾ ਪੈ ਰਿਹਾ ਹੈ, ਪਰ ਤਾਂ ਵੀ ਉਸ ਨੇ ਅਸ਼ਾਂਤੀ ਲੁਕਾ ਕੇ ਅੰਨਾ ਨੂੰ ਇਹ ਦਿਖਾਣ ਦੀ ਕੋਸ਼ਿਸ਼ ਕੀਤੀ ਕਿ ਉਸ ਦੇ ਦਿਲ ਵਿੱਚ ਅੰਨਾ ਲਈ ਵੈਸਾ ਹੀ ਪਿਆਰ ਹੈ। ਦੂਜੇ ਦਿਨ ਹੀ ਇਹ ਜੋੜਾ ਪੀਟਰਸਬਰਗ ਨੂੰ ਛੱਡ ਕੇ ਦਿਹਾਤ ਵਿੱਚ ਚਲਾ ਗਿਆ। ਬਰਾਸਕੀ ਦੀ ਜ਼ਿਮੀਂਦਾਰੀ ਬਹੁਤ ਵੱਡੀ ਸੀ। ਉੱਥੇ ਪਹੁੰਚਦਿਆਂ ਹੀ ਉਸ ਨੇ ਮਕਾਨਾਂ ਨੂੰ ਨਵੇਂ ਸਿਰੇ ਸਜਾਣਾ ਤੇ ਹਰ ਤਰ੍ਹਾਂ ਦਾ ਫਰਨੀਚਰ ਤੇ ਹੋਰ ਨਵਾਂ ਸਾਮਾਨ ਖ਼ਰੀਦਣਾ ਸ਼ੁਰੂ ਕਰ ਦਿੱਤਾ। ਬਾਗ਼ ਦੀ ਨਵੇਂ ਸਿਰੇ ਕਾਟ-ਛਾਂਟ ਕੀਤੀ ਗਈ। ਮੁੱਕਦੀ ਗੱਲ ਕਿ ਦਿਨਾਂ ਵਿੱਚ ਹੀ ਚਹਿਲ-ਪਹਿਲ ਲੱਗ ਗਈ। ਅੰਨਾ ਵੀ ਲੱਗਦੀ ਵਾਹ ਜ਼ਿਮੀਂਦਾਰੀ ਦੇ ਹਰ ਕੰਮ ਵਿੱਚ ਦਿਲਚਸਪੀ ਲੈਂਦੀ ਤੇ ਆਪਣੇ ਦਿਲ ਨੂੰ ਕੰਮ-ਧੰਦੇ ਵਿੱਚ ਭੁਲਾਈ ਰੱਖਣ ਦੀ ਕੋਸ਼ਿਸ਼ ਕਰਦੀ, ਪਰ ਕਦੇ-ਕਦੇ ਉਸ ਦਾ ਦਿਲ ਸਖ਼ਤ ਉਚਾਟ ਹੋ ਜਾਂਦਾ। ਭਾਵੇਂ ਬਰਾਸਕੀ ਦਾ ਪ੍ਰੇਮ ਪ੍ਰਾਪਤ ਕਰਕੇ ਉਹ ਆਪਣੇ ਆਪ ਨੂੰ ਸੁਖੀ ਸਮਝਦੀ ਤੇ ਛੋਟੀ ਲੜਕੀ ਇੰਨੀ ਅੰਨਾ ਸੰਖੇਪ ਦਾ ਨਾਂ, ਦੇ ਪਿਆਰ ਵਿੱਚ ਸਰੋਜਾ ਦੀ ਯਾਦ ਨੂੰ ਗੁਆ ਦੇਣਾ ਚਾਹੁੰਦੀ ਸੀ। ਪਰ ਪਤਾ ਨਹੀਂ ਕਿਉਂ ਦੋਹਾਂ ਗੱਲਾਂ ਦਾ ਹਰ ਵੇਲੇ ਉਸਦੇ ਦਿਲ ਨੂੰ ਧੁੜਕੂ ਲੱਗਾ ਰਹਿੰਦਾ ਸੀ। ਇੱਕ ਤਾਂ ਇਹ ਕਿ ਬਰਾਸਕੀ ਉਸ ਤੋਂ ਉਕਤਾ ਨਾ ਜਾਵੇ ਤੇ ਦੂਜਾ ਸਰੋਜਾ ਮਤੇ ਮਾਂ ਦੇ ਵਿਛੋੜੇ ਵਿੱਚ ਬੀਮਾਰ ਨਾ ਹੋ ਜਾਵੇ। ਇਸ ਤੋਂ ਛੁੱਟ ਇੱਕ ਚਿੰਤਾ ਉਸਦੇ ਦਿਲ ਨੂੰ ਹੋਰ ਵੀ ਸੀ। ਉਹ ਆਪਣੇ ਪਤੀ ਪਾਸੋਂ ਤਲਾਕ ਲੈ ਕੇ ਨਹੀਂ ਸੀ ਆਈ। ਉਹ ਸੋਚਦੀ, ਕਾਨੂੰਨ ਅਨੁਸਾਰ ਮੇਰੀ ਲੜਕੀ ਵੀ ਤਾਂ ਕਰੇਨਿਨ ਦੀ ਧੀ ਕਹਾਉਂਦੀ ਹੈ। ਜੇ ਕੱਲ੍ਹ ਕਲੌਤਰ ਨੂੰ ਕਰੇਨਿਨ ਇਸ ਕੁੜੀ ਨੂੰ ਵੀ ਲੈ ਗਿਆ ਤਾਂ ਕੀ ਬਣੇਗਾ? ਇਹੋ ਜਿਹੇ ਕਈ ਕਾਰਨ ਸਨ ਜਿਨ੍ਹਾਂ ਕਰਕੇ ਅੰਨਾ ਬਾਹਰੋਂ ਹਰ ਤਰ੍ਹਾਂ ਸੁਖੀ ਦਿਸਦੀ ਹੋਈ ਵੀ ਅਸਲ ਵਿੱਚ ਬੜੀ ਅਸ਼ਾਂਤ ਸੀ। ਧੰਨਵਾਦ।